ਕਿਉਂ ਵਿਦੇਸ਼ ਵਿੱਚ ਸਾਨੂੰ ਆਪਣੇ ਧਾਰਮਿਕ ਚਿੰਨ੍ਹਾਂ ਪ੍ਰਤੀ ਹਰ ਦਿਨ ਸਫਾਈਆਂ ਦੇਣੀਆਂ ਪੈ ਰਹੀਆਂ ਹਨ? ਕਿਉਂ ਸਿੱਖਾਂ ਦਾ ਆਨੰਦ ਐਕਟ ਪਾਕਿਸਤਾਨ ਸਰਕਾਰ ਪਹਿਲਾਂ ਪਾਸ ਕਰਦੀ ਹੈ? ਕਿਉਂ ਸਿੱਖਾਂ ਨੂੰ ਆਪਣੇ ਦੇਸ਼ ਅੰਦਰ ਹੀ ਆਪਣੀ ਨਸਲਕੁਸ਼ੀ ਦਾ ਅਜੇ ਤੱਕ ਇਨਸਾਫ ਨਹੀਂ ਮਿਲਿਆ? ਕਿਉਂ ਆਪਣੇ ਹੀ ਦੇਸ਼ ਅੰਦਰ ਕਿਸਾਨਾਂ ਦੇ ਰਾਹਾਂ 'ਚ ਲੋਹੇ ਦੇ ਕਿੱਲਾਂ ਦੀਆਂ ਸੜਕਾਂ ਵਿਛਾ ਕੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੜਕਦੇ ਬੋਲ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਾ ਸਾਡਾ ਵਿਸ਼ਾ ਹੈ ਕਿ ਜੂਨ ਚੁਰਾਸੀ ਤੇ ਜਵਾਬ ਦਰ ਸਵਾਲ ਹੈ। ਦੁੱਖਾਂ ਦੇ ਆਉਣ ਦਾ ਡਰ ਹੀ ਦੁੱਖਾਂ ਨੂੰ ਜਨਮ ਦਿੰਦਾ ਹੈ। ਜੋ ਦੁੱਖਾਂ ਤੋਂ ਨਹੀਂ ਡਰਦੇ, ਉਸ ਤੋਂ ਦੁੱਖ ਡਰਦਾ ਹੈ। ਜੂਨ ਚੁਰਾਸੀ ਦਾ ਤੇ ਨਵੰਬਰ ਚੁਰਾਸੀ ਦਾ ਜੇਕਰ ਸਿੱਖ ਪੰਥ ਅਜੇ ਤੱਕ ਇਨਸਾਫ ਨਹੀਂ ਲੈ ਸਕਿਆ ਜਾਂ ਖਾਲਸਾਈ ਰਵਾਇਤਾਂ ਅਨੁਸਾਰ ਦੋਸ਼ੀਆਂ ਨੂੰ ਸਜ਼ਾ ਨਹੀਂ ਦੇ ਸਕੀ, ਤਾਂ ਇਹ ਗੱਲ ਚਿੰਤਕਾਂ ਨੂੰ ਸਹਿਜੇ ਹੀ ਸਮਝ ਲੈਣੀ ਚਾਹੀਦੀ ਹੈ ਕਿ ਅੱਜ ਸਿੱਖਾਂ ਦੀ ਮਾਨਸਿਕਤਾ ਭਵਿੱਖ ਵਿੱਚ ਆਉਣ ਵਾਲੇ ਅਣਕਿਆਸੇ ਡਰ ਤੋਂ ਡਰ ਵੀ ਰਹੀ ਹੈ ਤੇ ਘਬਰਾ ਵੀ। ਇਸੇ ਸਿੱਕੇ ਨੂੰ ਜਦੋਂ ਅਸੀਂ ਦੂਜੇ ਪਾਸੇ ਤੋਂ ਵੇਖਾਂਗੇ ਤਾਂ ਸਿੱਖਾਂ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਕੋਈ ਸਾਂਝਾ ਪਲੇਟਫਾਰਮ ਹੁਣ ਤੱਕ ਨਾ ਬਣਨਾ ਵੀ ਇਸ ਦਾ ਇੱਕ ਵੱਡਾ ਕਾਰਨ ਹੈ। ਲੜਾਈ ਹੱਲੇ ਦੀ ਹੁੰਦੀ ਹੈ ਤੇ ਹੁਣ ਅਸੀਂ ਹੱਲਾ ਕਰਨ ਜੋਗੇ ਨਹੀਂ ਰਹੇ ਤੇ ਦੁਸ਼ਮਣ ਜਮਾਤਾਂ ਸਾਡੇ ਅੰਦਰਲੇ ਡੀਐਨਏ ਨੂੰ ਪਹਿਚਾਣ ਕੇ ਆਪਣੀਆਂ ਫੌਜਾਂ 'ਚ ਸ਼ਾਮਲ ਕਰਕੇ ਮੋਹਰਲੀ ਕਤਾਰ ਵਿੱਚ ਖੜ੍ਹਾ ਕਰਕੇ ਉਹਨਾਂ ਨੂੰ ਮਰਵਾ ਰਹੀ ਹੈ। ਮਤਲਬ ਸਾਫ਼ ਹੈ ਕਿ ਫਾਇਦਾ ਕਿਸੇ ਹੋਰ ਦਾ ਤੇ ਮੌਤ ਹਰ ਹੀਲੇ ਸਰਦਾਰ ਦੀ। ਇਹੀ ਕਾਰਨ ਹੈ ਕਿ ਦੇਸ਼ ਦੀਆਂ ਜਦੋਂ ਵੀ ਵੱਡੀਆਂ ਚੋਣਾਂ ਆਉਂਦੀਆਂ ਹਨ, ਉਹਨਾਂ ਵਿੱਚ ਸਿੱਖਾਂ ਦੇ ਜੂਨ ਤੇ ਨਵੰਬਰ ਵਾਲੇ ਚੁਰਾਸੀ ਦੇ ਜ਼ਖਮ ਕੁਰੇਦ ਕੇ ਵੱਖ-ਵੱਖ ਸਿਆਸੀ ਦਲ ਲਾਸ਼ਾਂ ਵੱਟੇ ਵੋਟਾਂ ਮੰਗਦੇ ਨੇ। ਇਹਨਾਂ ਸਿਆਸੀਆਂ ਨੂੰ ਕੋਈ ਪੁੱਛੇ ਕਿ ਕਿਉਂ ਵਿਦੇਸ਼ ਵਿੱਚ ਸਾਨੂੰ ਆਪਣੇ ਧਾਰਮਿਕ ਚਿੰਨ੍ਹਾਂ ਪ੍ਰਤੀ ਹਰ ਦਿਨ ਸਫਾਈਆਂ ਦੇਣੀਆਂ ਪੈ ਰਹੀਆਂ ਹਨ, ਉਦੋਂ ਤੁਸੀਂ ਕਿੱਥੇ ਹੁੰਦੇ ਹੋ? ਕਿਉਂ ਸਿੱਖਾਂ ਦਾ ਆਨੰਦ ਐਕਟ ਪਾਕਿਸਤਾਨ ਸਰਕਾਰ ਪਹਿਲਾਂ ਪਾਸ ਕਰਦੀ ਹੈ? ਕਿਉਂ ਸਿੱਖਾਂ ਨੂੰ ਆਪਣੇ ਦੇਸ਼ ਅੰਦਰ ਹੀ ਆਪਣੀ ਨਸਲਕੁਸ਼ੀ ਦਾ ਅਜੇ ਤੱਕ ਇਨਸਾਫ ਨਹੀਂ ਮਿਲਿਆ? ਕਿਉਂ ਛੱਤੀ ਸਿੰਘਪੁਰਾ 'ਚ ਭਾਰਤੀ ਫੌਜ ਵੱਲੋਂ ਕੀਤਾ ਗਿਆ ਸਿੱਖਾਂ ਦਾ ਕਤਲ ਜਾਂਚ ਵਿੱਚ ਹੀ ਉਲਝ ਕੇ ਰਹਿ ਗਿਆ? ਕਿਉਂ ਸਿੱਖਾਂ ਦਾ ਗੁਰੂ ਅੰਗ ਅੰਗ ਕਰਕੇ ਪੰਜਾਬ ਦੇ ਖਿੱਤੇ 'ਚ ਖਿਲਾਰ ਦਿੱਤਾ ਗਿਆ? ਇਨਸਾਫ ਦੇ ਨਾਂ ਤੇ ਇਕੱਲੀ ਜਾਂਚ ਹੀ ਕਿਉਂ?
ਕਿਉਂ ਦੂਸਰਿਆਂ ਦੇ ਹੱਕ ਦਿਵਾਉਣ ਵਾਲਾ ਖੁਦ ਗਲੀਆਂ 'ਚ ਰੁਲ ਰਿਹਾ ਹੈ? ਕਿਉਂ ਆਪਣੇ ਹੀ ਦੇਸ਼ ਅੰਦਰ ਕਿਸਾਨਾਂ ਦੇ ਰਾਹਾਂ 'ਚ ਲੋਹੇ ਦੇ ਕਿੱਲਾਂ ਦੀਆਂ ਸੜਕਾਂ ਵਿਛਾ ਕੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ? ਕਿਉਂ ਸਾਡੇ ਰੰਗਲੇ ਪੰਜਾਬ ਨੂੰ ਚਿੱਟੇ ਦਾ ਨਸ਼ਾ ਚੱਟ ਗਿਆ? ਇਹ ਸਾਰਾ ਕੁਝ ਇਹਨਾਂ ਲੀਡਰਾਂ ਨੂੰ ਅੱਜ ਪੁੱਛਣਾ ਬਣਦਾ। ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਪਹਿਲਾਂ ਉੱਨੀ ਸੌ ਸੰਤਾਲੀ ਨੇ ਵੰਡਿਆ, ਫਿਰ ਪੰਜਾਬੀ ਸੂਬੇ ਨੇ ਤੇ ਸਾਡੇ ਸਰੀਰ 'ਚੋਂ ਆਤਮਾ ਹੀ ਸੂਤ ਲਈ। ਰਹਿੰਦਾ ਖੂੰਹਦਾ ਸਰੀਰ ਜੂਨ ਤੇ ਨਵੰਬਰ ਚੁਰਾਸੀ ਖਾ ਗਈ। ਉਸ ਮਗਰੋਂ ਉੱਠੀਆਂ ਖਾੜਕੂ ਲਹਿਰਾਂ ਸਮੇਂ ਤੇ ਸੋਚ ਦੀ ਬਲੀ ਚੜ੍ਹ ਗਈਆਂ। ਜੇਕਰ ਕੁਝ ਲੋਕ ਸਭਾ ਉਮੀਦਵਾਰ ਪੰਜਾਬੀ ਲੋਕਾਂ ਨੇ ਜਿਤਾ ਕੇ ਭੇਜੇ ਕਿ ਸਿੱਖੀ ਦੇ ਕਲਬੂਤ ਵਿੱਚ ਵਜੂਦ ਮਿਲ ਸਕੇ, ਉਹ ਵੀ ਅਸੀਂ ਕਿਰਪਾਨ ਦੀ ਭੇਂਟ ਚਾੜ੍ਹ ਦਿੱਤੇ। ਜੋ ਕੁਝ ਸਿੱਖੀ ਦਾ ਬਚਿਆ ਉਸ ਤੇ ਇੱਕੋ ਪਰਿਵਾਰ ਦਾ ਸਿੱਖ ਵਿਰੋਧੀ ਸੋਚ ਨੇ ਕਬਜ਼ਾ ਕਰਵਾ ਦਿੱਤਾ। ਸਾਡੇ ਪੰਜ ਪਿਆਰਿਆਂ ਦਾ ਸਿਧਾਂਤ ਵੀ ਪ੍ਰਸ਼ਨ ਚਿੰਨ੍ਹ ਥੱਲੇ ਆ ਗਿਆ। ਅਜੋਕੇ ਜਥੇਦਾਰਾਂ ਨੇ ਤਾਂ ਜਥੇਦਾਰੀ ਦੇ ਅਰਥ ਹੀ ਬਦਲ ਦਿੱਤੇ। ਮੁੜ ਖਾਲਸਾ ਪੰਥ ਨੂੰ ਰੌ ਵਿੱਚ ਲਿਆਉਣ ਲਈ ਇੱਕੋ ਇੱਕ ਰਾਹ ਬਚਿਆ ਸੀ, ਸਰਬੱਤ ਖਾਲਸਾ। ਉਸ ਦੀ ਵੀ ਚਿੱਟੇ ਦਿਨ ਬਲੀ ਚਾੜ੍ਹ ਦਿੱਤੀ ਗਈ ਅਤੇ ਉਸ ਤੋਂ ਬਾਅਦ ਬਰਗਾੜੀ 'ਚ ਵੀ ਅਜਿਹਾ ਕੁਝ ਹੀ ਵਾਪਰਿਆ ਤੇ ਇਹ ਕਹਾਵਤ ਸੱਚ ਹੋਈ ਕਿ ਪੱਟਿਆ ਪਹਾੜ ਨਿਕਲੀ ਚੂਹੀ, ਉਹ ਵੀ ਮਰੀ ਹੋਈ। ਪੰਥ ਇਹਨਾਂ ਸ਼ਬਦਾਂ ਦੀ ਮੈਨੂੰ ਮੁਆਫੀ ਬਖਸ਼ੇ। ਹੁਣ ਸਵਾਲ ਤਾਂ ਇਹ ਹੈ ਕਿ ਦਲਾਂ ਦੀ ਦਲਦਲ ਵਿੱਚ ਕੋਈ ਫੁੱਲ, ਕੋਈ ਪੰਥ ਦਾ ਵੀਂਡੀ ਕੋਈ ਉੱਠੇਗਾ ਜੋ ਪੰਥਕ ਵਾਗਡੋਰ ਸੰਭਾਲ ਕੇ ਸਮੁੱਚੇ ਪੰਥ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਫਤਿਹ ਦੇ ਝੰਡੇ ਮੁੜ ਗੱਡ ਸਕੇ? ਆਓ ਰਲ ਮਿਲ ਇਹਨਾਂ ਸਵਾਲਾਂ ਦੇ ਜਵਾਬ ਤਲਾਸ਼ੀਏ, ਥਾਂ ਥਾਂ ਤੇ ਪਏ ਪੰਥ ਦੇ ਹੀਰਿਆਂ ਨੂੰ ਇਕੱਠਾ ਕਰਕੇ ਇੱਕ ਧੜਾ ਬਣਾਈਏ ਤਾਂ ਕਿ ਪੰਥ ਨੂੰ ਆਪਣੀ ਹਰ ਹੀਲੇ, ਹਰ ਗੱਲ ਕਰਨ ਲਈ ਇੱਕ ਥੜਾ ਮਿਲ ਜਾਵੇ। ਕੋਸ਼ਿਸ਼ ਕਰੋ, ਕਾਮਯਾਬੀ ਵੀ ਮਿਲੇਗੀ ਤੇ ਹੋਂਦ ਵੀ ਹਾਂ ਪੱਕੀ ਹੋਵੇਗੀ। ਅੱਜ ਦੇ ਰੜਕਦੇ ਬੋਲਾਂ ਵਿੱਚ ਸਿਰਫ ਇੰਨਾ ਹੀ। ਨਵਾਂ ਵਿਸ਼ਾ ਲੈ ਕੇ ਜਲਦੀ ਹਾਜ਼ਰ ਹੋਵਾਂਗਾ। ਤਦ ਤੱਕ ਲਈ ਬਲਵਿੰਦਰ ਸਿੰਘ ਪੜੈਣ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।